ਡੈਡੀ ਆ ਗਿਆ?
ਹਾਂ ਪੁੱਤ, ਹੋਰ ਪੜ੍ਹੀ ਜਾਂਦਾ ਮੇਰਾ ਪੁੱਤ?
ਹਾਂਜੀ।
ਹੋਰ ਕੀ ਕਰੀ ਜਾਂਦਾ ਸੀ?
ਮੈਂ ਪੜ੍ਹੀ ਜਾਂਦਾ ਸੀ ਜੀ।
ਠੀਕ ਠੀਕ, ਚਲ ਸ਼ਾਬਾਸ਼। ਹੋਰ ਤੇਰੀ ਮੰਮਾ ਨੂੰ?
ਡੈਡੀ ਜੀ, ਹਾਂ, ਉਹ ਜੀ ਉਹ ਸ- ਡੈਡੀ ਜੀ, ਉਹ ਮੈਂ ਕਰਤੇ ਸੀਗੇ, ਦਵਾਈ ਦਿੱਤੀ ਸੀ ਉਹਨਾਂ ਨੂੰ।
ਠੀਕ, ਧੰਨਵਾਦ ਪੁੱਤ, ਬਹੁਤ ਵਧੀਆ।
ਮੇਰੇ ਬੂਟ ਲਏ?
ਪੁੱਤ ਤੇਰੇ ਬੂਟ ਨਹੀਂ ਮਿਲੇ, ਕੱਲ੍ਹ ਨੂੰ ਲੈ ਕੇ ਆਉਂਗਾ, ਕੋਈ ਗੱਲ ਨਹੀਂ। ਪੈਸੇ ਪੈਸੇ ਕੋਈ ਕੱਲ੍ਹ ਨੂੰ ਮੈਂ ਕਰਨੈਲ ਕੇ ਜਾਊਂਗਾ, ਇਕੱਠੇ ਪੈਸੇ ਫੜੂੰਗਾ, ਕੱਲ੍ਹ ਨੂੰ ਲਿਆ ਕੇ ਦੇਊਂ ਤੈਨੂੰ ਪੁੱਤ।
ਮੈਂ ਸਕੂਲ ਜਾਣਾ ਸੀਗਾ। ਠੀਕ ਆ ਜੀ।
ਠੀਕ ਹੈ ਪੁੱਤ? ਹਾਂ।
ਮੈਂ ਚੱਪਲਾਂ ਪਾ ਕੇ ਵਗ ਜੂ ਫਿਰ।
ਹਾਂ, ਚੱਪਲਾਂ ਪਾ ਕੇ ਬਹੁਤ ਸਿਆਣਾ ਮੇਰਾ ਪੁੱਤ, ਠੀਕ ਹੈ। ਕੱਲ੍ਹ ਨੂੰ ਤੈਨੂੰ ਪੱਕਾ ਬੂਟ ਲਿਆ ਕੇ ਦੇਊਂਗਾ।
ਠੀਕ ਆ ਜੀ। ਠੀਕ ਆ ਜੀ।
ਹਾਂ, ਕੱਲ੍ਹ ਨੂੰ ਕਰਨੈਲ ਕੇ ਜਾਊਂ, ਇਕੱਠੇ ਪੈਸੇ ਫੜ ਕੇ ਲੈ ਕੇ ਆਊਂਗਾ, ਮੈਂ ਤੈਨੂੰ ਬੂਟ ਲਿਆ ਦੂੰ, ਮੈਂ ਤੇਰੀ ਮੰਮੀ ਦੀ ਦਵਾਈ ਮੁੱਕੀ ਪਈ ਉਹ ਲੈ ਕੇ ਆਊਂ। ਠੀਕ ਹੈ?
ਠੀਕ ਆ ਜੀ।
ਠੀਕ ਹੈ ਪੁੱਤ, ਪੜ੍ਹ ਲੈ।
ਡੈਡੀ ਜੀ, ਮੈਂ ਪੜ੍ਹ ਦਾਂਗਾ, ਤੁਸੀਂ ਮੇਰੇ ਕੋਲ ਬਹਿ ਜਾਓਗੇ?
ਪੁੱਤ ਤੈਨੂੰ ਪਤਾ ਤਾਂ ਹੈ ਮੈਂ ਤੇਰੇ ਕੋਲੇ ਬਹਿ ਜਾਂਦਾ, ਰੋਟੀ ਲਾਉਣੀ, ਤੇਰੀ ਮਾਂ ਬਿਮਾਰ ਹੈ, ਮੈਂ ਰੋਟੀ ਲਾਣਾ ਪੁੱਤ।
ਡੈਡੀ ਜੀ ਠੀਕ ਆ, ਤੁਸੀਂ ਸਬਜ਼ੀ ਬਣਾ ਲਓ, ਪਰ ਸਬਜ਼ੀ 'ਚ ਮਿਰਚ ਥੋੜ੍ਹੀ ਪਾਇਓ, ਕੱਲ੍ਹ ਬਾਹਲੀ ਪੈ ਗਈ ਸੀਗੀ।
ਕੋਈ ਗੱਲ ਨਹੀਂ ਪੁੱਤ, ਅੱਜ ਘੱਟ ਪਾ ਲੂੰ, ਕੱਲ੍ਹ ਥੱਕਿਆ ਵਾ ਸੀ, ਨਹੀਂ ਪਤਾ ਲੱਗਿਆ। ਚੱਲ ਠੀਕ ਹੈ, ਪੜ੍ਹ ਮੇਰਾ ਪੁੱਤ।
ਮੈਂ ਨਾ ਬਾਗ ਨਾ ਗਿਆ ਹੋਵੇ ਕਿਸੇ ਦੇ, ਪਤਾ ਕਰਨਾ ਪਊਗਾ। ਇਹ ਕਿਹੜਾ ਖੜਦਾ ਘਰੇ? ਲੈ ਬਾਹਰ ਤਾਂ ਖੁੱਲਾ ਪਿਆ, ਮੈਨੂੰ ਲੱਗਦਾ ਘਰੇ ਹੀ ਹੋਊਗਾ, ਬਾਕੀ ਦੇਖਦੇ ਆਂ। ਕਾਲੇ ਓਏ, ਓ ਕਾਲੇ, ਓ ਕਾਲੇ, ਕਾਲੇ ਓਏ, ਓਏ ਆ ਜਾ, ਰੂਰਾਂ ਪਾਈ ਵੀ ਆ ਕੰਨਾਂ 'ਚ ਓਏ।
ਹਾਂ ਬਾਈ। ਹੋਰ ਬਾਈ ਆ ਜਾ ਲੰਘਿਆ।
ਲੰਘਿਆ ਮੈਂ, ਪੰਦਰਾਂ ਬਾਜਾਂ ਮਾਰਤੀਆਂ, ਮਾੜਾ ਮੋਟਾ ਦੇਖ ਵੀ ਲਿਆ ਕਰੋ ਕੋਈ ਬੰਦਾ ਆਇਆ ਬਾਹਰ।
ਪਿੱਛੇ ਸੀ ਬਾਈ, ਮੈਂ ਉਧਰ ਕੰਮ ਕਰੀ ਜਾਂਦਾ ਰੋਟੀ ਟੁੱਕ ਦਾ।
ਚੱਲ ਰੋਟੀ ਟੁੱਕ ਦਾ ਕਰਨਾ ਹੀ ਆ ਹੁਣ, ਜਦੋਂ ਮਜਬੂਰੀ ਬਣ ਗਈ ਤੇਰੀ। ਕੀ ਕਰਦਾ ਸੀ ਹੁਣ, ਕੀ ਕਰਦਾ ਸੀ? ਰੋਟੀ ਰੋਕੀ ਲਾ ਕੇ ਹਟਿਆ ਹਨਾ?
ਹਾਂ ਹਾਂ ਬਾਈ ਹਾਂ।
ਆਹੋ ਦੱਸਦਾ, ਹੱਥ ਹੁੱਥ ਧੋ ਕੇ ਆਇਆ। ਚੱਲ ਕੋਈ ਨਾ ਉਹ ਤਾਂ, ਤੇ ਕੱਲ ਨੂੰ ਗੰਡੇ ਗੁੰਡੇ ਜੇ ਲਾਉਣੇ ਆ ਯਾਰ, ਨਹੀਂ ਤਾਂ ਕੈਰੀ ਕੁਰੀ ਦੀ ਤਿਆਰੀ ਕਰ, ਫਿਰ ਫੱਕ ਲਿਆ ਕੇ ਲਾਵਾਂਗੇ ਆਪਾਂ।
ਬਈ ਕੱਲ੍ਹ ਨੂੰ ਤਾਂ ਮੈਂ ਕਰਨੈਲ ਕਿਆਂ ਨੂੰ ਕਹੀ ਬੈਠਾ ਗਾ।
ਅਗੇ ਕਰਨੈਲ ਕਿਆਂ ਨੂੰ ਕਹੀ ਬੈਠਾਂਗਾ, ਤੈਨੂੰ ਪਤਾ ਤਾਂ ਹੈਗਾ ਪਹਿਲ ਮੇਰੀ ਹੁੰਦੀ ਹੈ ਯਾਰ ਕੰਮ ਦੀ, ਤੂੰ ਅਗਲੇ ਨੂੰ ਕਿਉਂ ਕਹਿਣਾ ਹੁੰਨਾ ਫਿਰ? ਪਹਿਲਾਂ ਮੈਨੂੰ ਪੁੱਛਿਆ ਕਰ।
ਬਈ ਮੈਨੂੰ ਐ ਸੀਗਾ ਚੱਲ ਵੀ ਹੋਆ, ਮੈਂ ਉਹ ਹੁਣ ਆ ਕੇ ਕਹਿ ਉਹਨਾਂ ਨੂੰ ਕਹਿਤਾ ਸੀਗਾ ਮੈਂ।
ਨਾ ਜਿੱਦੇ ਪੰਦਰਾਂ ਹਜ਼ਾਰ ਰੁਪਇਆ ਫੜ ਕੇ ਉਹਦੇ ਕਰਨੈਲ ਕਿਆਂ ਤੋਂ ਫੜ ਕੇ ਲਿਆਉਂਦਾ ਨਾ, ਉਹਦੇ ਮੇਰੇ ਕੋਲ ਕਿਉਂ ਆਇਆ ਸੀ?
ਚੱਲ ਕੋਈ ਗੱਲ ਨਹੀਂ ਬਈ, ਉਹਨਾਂ ਨੂੰ ਜਵਾਬ ਦੇ ਦੂੰ, ਮੈਂ ਕੱਲ੍ਹ ਨੂੰ ਤੇਰੇ ਆ ਜਾਊਂਗਾ। ਕੋਈ ਗੱਲ
ਜਵਾਬ ਦੇਣਾ ਹੀ ਪਊਗਾ ਹੁਣ, ਕੋਈ ਉਹ ਹੈਗਾ।
ਕੋਈ ਗੱਲ ਨਹੀਂ ਬਈ, ਕੱਲ੍ਹ ਨੂੰ ਤੇਰੇ ਆ ਜਾਊਂ, ਕੋਈ ਗੱਲ
ਦੇਖ ਲਿਆ ਕਰੋ ਕਿਹੜਾ ਦੁੱਖ ਸੁੱਖ ਦੇ ਕੰਮ ਆਉਂਦਾ ਹੁੰਦਾਗਾ।
ਨਾ ਨਾ ਕੋਈ ਗੱਲ ਨਹੀਂ ਬਈ, ਕੱਲ੍ਹ ਨੂੰ ਆ ਜਾਊਂ, ਤੇਰੇ ਆ ਜਾਊਂ।
ਕੱਲ ਨੂੰ ਟਾਈਮ ਨਾਲ ਆ ਜੀ ਕਿਤੇ ਇੱਥੇ ਬਾਰਾਂ ਵਜੇ ਆਇਆ ਮੈਂ।
ਠੀਕ ਹੈ ਠੀਕ ਹੈ ਬਈ, ਠੀਕ ਹੈ, ਚਾਹ ਪਾਣੀ ਦੱਸ ਦਿਓ ਬਈ।
ਆਹੋ ਬਸ ਚਾਹ ਪਾਣੀ ਦਾ ਤੂੰ ਜਵਾਕਾਂ ਨੂੰ ਖਵਾ ਰੋਟੀ ਟੁੱਕ ਜਾ ਕੇ।
ਚੱਲ ਠੀਕ ਹੈ।
ਕਰਨੈਲ ਕਾ ਨੂੰ ਕਹਤਾ ਲੈ, ਕਰਨੈਲ ਕਾ ਹੁਣ ਠੇਕਾ ਲਿਆਗਾ, ਪੈਸੇ ਵਰਤਣ ਨੂੰ ਮੈਂ, ਕੰਮ ਨੂੰ ਕਰਨੈਲ ਕੇ। ਹਾਂ। ਆ ਜੀ ਹੁਣ।
ਆ ਕਾਲਾ ਵੀ ਲੱਗਿਆ ਪਿਆ ਇੱਥੇ। ਕਿਉਂ ਵੀ ਹਰਦੀਪ ਸਿੰਘ,
ਅੱਛਾ, ਕਿਵੇਂ ਹੋ?
ਨੀਂਦਾਂ ਨਾਲ ਆਉਣ ਲੱਗ ਗਿਆ ਲੱਗਦਾ।
ਉਹ ਬਸ ਅੱਖ ਜੀ ਲੱਗ ਗਈ ਸੀਗੀ।
ਅੱਛਾ, ਵਿਹਲਾ ਐਣ ਤੇ ਜ਼ੋਰ ਲਾਈ ਜਾਂਦਾ।
ਉਹ ਕਾਹਨੂੰ ਵਿਹਲਾ ਯਾਰ, ਜੇ ਹੁਣ ਇਹਨੂੰ ਬੁਲਾਇਆ ਸੀਗਾ, ਗੰਢਾ ਟੋਟਾ ਜਿਹਾ ਲਾਉਣਾ ਸੀ, ਕਿਆਰੀਆਂ ਕੁਰੀਆਂ ਜਿਹੀਆਂ ਸਾਫ਼ ਕਰਨੀਆਂ ਸੀਗੀਆਂ, ਲਸਣ ਵਗੈਰਾ ਜੀ ਤਾਂ ਲਾਤੀ ਸੀ।
ਅੱਛਾ ਅੱਛਾ।
ਮੈਂ ਕਿਹਾ ਚੱਲ ਕੋਲੇ ਬੈਠ ਕੇ ਕਰਾ ਲੈਂਦੇ ਆ, ਊਂ ਤਾਂ ਇਹ ਘੱਟ ਹੀ ਕਰਦਾ ਕੰਮ। ਠੀਕ ਆ, ਚੱਲ ਟਾਈਮ ਪਾ ਜਾ, ਊਂ ਤਾਂ ਵਧੀਆ ਕਰੀ ਜਾਂਦਾਗਾ।
ਬਈ ਬਸ ਇਹ ਕੁਛ ਹੀ ਸਹੀ ਆ।
ਹੋਰ ਹੋਰ ਦੱਸੋ ਫਿਰ, ਠੀਕ ਠਾਕ ਹੋ?
ਹੋਰ ਵਧੀਆ ਜਮਾ, ਤੂੰ ਸੁਣਾ ਘਰੇ ਹੋਰ ਬਾਲ ਬੱਚਾ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਅੱਜ ਕਿਵੇਂ ਗੇੜਾ ਮਾਰਿਆ ਓਏ?
ਵਧੀਆ ਵਧੀਆ।
ਜਿਹੜਾ ਸਿੱਖ ਜਾਈਏ।
ਅੱਛਾ, ਕਾਪੀ ਚੱਕੀ ਫਿਰਦੇ ਹੋ?
ਹਾਂ, ਮੌਕਾ ਆ ਗਿਆ।
ਕਾਪੀ ਚੱਕੀ ਫਿਰਦੇ ਆ।
ਹਾਂ, ਕੋਈ ਗੱਲ ਨਹੀਂ, ਫਿਰ ਦੱਸ ਦਿਓ ਮੈਨੂੰ ਕੀ ਸੇਵਾ ਕਰੀਏ।
ਹਾਂ, ਕਰ ਦਈਏ ਮੋਟੇ ਜਿਹੇ ਹੱਥ ਦੀ ਪਰਚੀ।
ਮੋਟੇ ਹੱਥ ਨਾ ਕਰ ਲਓ ਤਾਂ ਕੀ ਆ,
ਦੱਸ ਫੇਰ ਵੀ ਕਿੰਨੀ ਕੁ ਕਰਦੀ ਏ?
ਲਿਖ ਲਓ ਇਕਵੰਜਾ ਸੌ ਤਾਂ ਲਿਖ ਹੀ ਲਓ ਫਿਰ।
ਇਕਵੰਜਾ ਸੌ ਨਾਲ ਕੀ ਬਣਦਾ ਅੱਜ ਕੱਲ? ਦੱਸ ਦੇ ਯਾਰ।
ਫਿਰ ਨਾ ਇਹ ਤਾਂ ਕਹਿੰਦੇ ਅੱਗੇ ਕਰਦੇ ਆਪ ਹੀ, ਨਾ ਇਹ ਕਹਿੰਦੇ ਇਕਵੰਜਾ ਸੌ ਨਾਲ ਕੀ ਬਣਦਾ।
ਨਹੀਂ,
ਹਾਂ, ਹੁਣ ਲਿਖਾਉਣ ਵਾਲੇ ਚੱਜ ਨਾਲ ਲੈ, ਗਿਆਰਾਂ ਹਜ਼ਾਰ ਰੁਪਏ ਤਾਂ ਲਿਖਦਾ ਘੱਟੋ ਘੱਟ।
ਚੱਲ ਗਿਆਰਾਂ ਲਿਖ ਲਓ, ਐਂ ਤਾਂ ਕੀ ਗੱਲ ਹੈਗੀ।
ਲਿਖ ਦਈਏ ਗਿਆਰਾਂ ਫਿਰ।
ਹਾਂ ਹਾਂ, ਗਿਆਰਾਂ ਲਿਖ ਦਿਓ।
ਲੈ,
ਲਈ ਜਾਓ, ਮੈਂ ਉਧਾਰ ਨਹੀਂ ਕਰਦਾ ਹੈਗਾ, ਤੁਹਾਨੂੰ ਪਤਾ ਤਾਂ ਹੈ।
ਉਧਾਰ ਤੇਰੇ ਨਾਲ ਅਸੀਂ ਕਦੋਂ ਕਰਦੇ ਹਾਂ, ਸਾਨੂੰ ਪਤਾ ਪੈਸੇ ਵਾਲਾ ਬੰਦਾ ਹੈ। ਜੇ ਤੂੰ ਉਧਾਰ ਕਰਕੇ ਫਿਰ ਦੇਣ ਵਾਲਿਆਂ ਨੇ ਕਿਹਨੇ ਦੇਣੇ ਆ?
ਉਹ ਚਲੋ ਤਾਂ ਉਹ ਤਾਂ ਵਾਹਿਗੁਰੂ ਦੀ ਕਿਰਪਾ, ਤੈਨੂੰ ਪਤਾ ਤਾਂ ਹੈ। ਆ ਲੈ ਦਸ ਹਜ਼ਾਰ ਰੁਪਇਆ ਤਾਂ ਇਹ ਹੈਗਾ
ਹੂੰ, ਠੀਕ ਹੈ।
ਹਜ਼ਾਰ ਰੁਪਇਆ ਰਹਿ ਗਿਆ।
ਨਾ ਯਾਰ, ਰਹਿ ਕਿਉਂ ਗਿਆ? ਆਹ ਜੇਬ ਭਰੀ ਫਿਰਦੇ ਆ ਬਾਬੇ ਦੀ ਕਿਰਪਾ ਨਾਲ। ਉਹ ਤਾਂ ਕਿਸੇ ਤੋਂ ਲੈਣਾ ਸੀ ਮੈਂ ਦਸ ਹਜ਼ਾਰ, ਉਹ ਮੈਂ ਹੀ ਪਾ ਲਿਆ ਜੇਬ ਜੀ ਚ।
ਅੱਛਾ, ਠੀਕ ਹੈ, ਠੀਕ।
ਆਹ ਲਓ ਹਜ਼ਾਰ ਰੁਪਇਆ, ਆਹ ਲਓ।
ਅੱਛਾ,
ਬਾਕੀ ਜੇ ਕੋਈ ਹੋਰ ਲੋੜ ਹੋਈ ਦੱਸ ਦਿਓ, ਕੋਈ ਗੱਲ ਨਹੀਂ ਪੈਸੇ ਪੂਸਿਆਂ ਵਾਲੀ ਤਾਂ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਤੇ ਇੱਕ ਤਾਂ ਮੈਂ ਕਹਿੰਦਾ ਸੀਗਾ ਮੈਂ ਵੀ ਛੋਟੇ ਛਾਟੇ ਵੇਟ ਰੱਖੇ ਨੇ।
ਹਾਂ, ਵਜਨੀ ਕੌਡੀ ਕਰਾਵਾਂਗੇ ਜਿਹੜੀ ਓਪਨ ਵੀ ਆਪਾਂ ਨਰੋਲ ਪਿੰਡ ਦੀ ਕਰਾਈ ਆ।
ਹਾਂ, ਆਹ ਬਾਹਲਾ ਵਧੀਆ ਕਰਿਆ, ਵਧੀਆ ਕਰਿਆ।
ਹਾਂ
ਮੈਂ ਤਾਂ ਹੀ ਕਹਿਣਾ ਵੀ ਜੇ ਪਨੀਰੀ ਤਿਆਰ ਹੋਊਗੀ ਫੇਰ ਹੀ ਆ, ਪੈਂਤੀ ਕਿਲੋ ਵਾਲੇ ਹੋ ਗਏ ਜਿਵੇਂ ਹਨਾ, ਫੇਰ ਹੀ ਗਾਹਾਂ ਵੱਡੇ ਸਟਾਰ ਬਣਨਗੇ ਹੈ।
ਹਾਂ ਹਾਂ ਹਾਂ, ਨਾ ਛੋਟੇ ਵਜਨ ਕਰਾਇਆ, ਜਿਵੇਂ ਬਿਆਲੀ ਕਿਲੋ ਕਰਾਈ ਆ, ਉਦੋਂ ਬਾਅਦ ਸਤਵੰਜਾ ਤੇ ਬਾਹਠ।
ਤਾਂ ਹੀ ਮੈਂ ਕਹਿਣਾ ਵਿੱਚ ਕੀ ਕਰਦੇ ਆ ਨਾ ਵੱਡੇ ਵੱਡੇ ਕਰਾ ਕੇ ਟੂਰਨਾਮੈਂਟ, ਉਹ ਫਿਰ ਛੋਟਿਆਂ ਨਾਲ ਤਾਂ ਕੁਝ ਬਣਦਾ ਹੀ ਨਹੀਂਗਾ। ਹੁਣ ਆਪਾਂ ਗੰਢਾ ਦੀ ਲਾ ਲਾ, ਜੇ ਆਪਾਂ ਪਨੀਰੀ ਲਾਵਾਂਗੇ ਫੇਰ ਹੀ ਗੰਢਾ ਬਣੂਗਾ।
ਹਾਂ ਹਾਂ
ਜੇ ਆਪਣੀ ਪਨੀਰੀ ਤਿਆਰ ਹੋਊਗੀ ਫੇਰ ਹੀ ਤਾਂ ਕਬੱਡੀ ਬਚੂ ਨਾ, ਨਹੀਂ ਤਾਂ ਬਸ ਜਿਹੜੇ ਵੱਡੇ ਖੇਡਦੇ ਆ ਠੀਕ ਆ, ਛੋਟੇ ਤਾਂ ਗਏ ਆਏ।
ਹਾਂ ਹਾਂ, ਨਵੇਂ ਪਲੇਅਰ ਆ, ਨਵੇਂ ਪਲੇਅਰ ਤਾਂ ਹੀ ਉੱਠ ਰਹੇ ਨਾ, ਉਹੀ ਘਾਟ ਹੈ।
ਹੂੰ ਇੱਕ ਨਾ ਪੈਸੇ ਤਾਂ ਚਲੋ ਮੈਂ ਤਾਂ ਤੁਹਾਨੂੰ ਮਜ਼ਾਕ ਕਰਦਾ, ਇਹ ਗਿਆਰਾਂ ਹਜ਼ਾਰ ਤਾਂ ਦੇ ਹੀ ਦਿੱਤਾ ਮੈਂ।
ਹੂੰ,
ਜਿਹੜੇ ਛੋਟੇ ਜਵਾਕ ਹੋਣਗੇ ਨਾ, ਉਹਨਾਂ ਦਾ ਮਾਣ ਤਾਣ ਵਧੀਆ ਕਰ ਦਿਓ ਵਿਚਾਰਿਆਂ ਤੋਂ।
ਨਹੀਂ,
ਐਂਟਰੀ ਉਂਟਰੀ ਨਾ ਲਓ, ਕੀ ਹੋ ਜਾਊਗਾ ਵੱਧ ਤੋਂ ਵੱਧ ਦਸ ਹਜ਼ਾਰ ਐਂਟਰੀ ਦਾ ਇਕੱਠਾ ਹੋ ਜਾਊਗਾ ਹੈ।
ਹਾਂ ਹਾਂ, ਇਹ ਤਾਂ ਹੈ। ਨਾ ਕਰਾਂਗੇ ਜ਼ਰੂਰ, ਉਹੀ ਗੱਲ, ਜਵਾਕ ਆਉਂਦੇ ਖੇਡਣ।
ਹੋਰ ਆਉਂਦੇ ਆ ਜਵਾਕ ਵਿਚਾਰੇ ਮਸਾਂ ਘਰੋਂ ਲੜ ਲੁੜ ਕੇ।
ਹਾਂ
ਹੁਣ ਤੂੰ ਵੀ ਤਾਂ ਖੇਡਦਾ ਰਿਹਾ, ਮੈਂ ਵੀ ਖੇਡਦਾ ਰਿਹਾ, ਪਰ ਘਰੋਂ ਸਾਲੇ ਲੜ ਕੇ ਪੈਸੇ ਲਿਜਾਦੇ ਰਹੇ ਆਂਗੇ।
ਹਾਂ, ਨਹੀਂ ਨਹੀਂ, ਜਿਹੜੀ ਵਜਨੀ ਚ ਮੰਨ ਲਾ ਬਿਆਲੀ ਕਿਲੋ ਕਰਾਵਾਂਗੇ ਨਾ, ਉਹਦੇ ਵਿੱਚ ਹਾਰਨ ਵਾਲੀਆਂ ਟੀਮਾਂ ਨੂੰ ਵੀ ਵ- ਪੈਸੇ ਪਾਉਣਾ ਦੇਵਾਂਗੇ ਕੋਲੋਂ, ਕਿਰਾਇਆ ਭਾੜਾ ਵਧੀਆ ਖਰਚਾ।
ਹਾਂ ਹਾਂ, ਮੈਨੂੰ ਤਾਂ ਐ ਸੀ, ਮੈਂ ਕਿਹਾ ਤੂੰ ਕ੍ਰਿਕਟ ਜੀ ਖੇਡਦਾ, ਕਿਤੇ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਗੇ।
ਨਾ ਨਾ ਨਾ, ਕ੍ਰਿਕਟ ਦਾ ਕਾਹਨੂੰ, ਕਬੱਡੀ ਵਾਲੇ ਪਾਸੇ ਆ।
ਚਲੋ ਉਹ ਵੀ ਆਪਦੇ ਥਾਂ ਠੀਕ, ਆਪਾਂ ਨਹੀਂ ਕਹਿੰਦੇ, ਉਹ ਵੀ ਕਰਾ ਦਿਆ ਕਰੋ।
ਚੱਲ ਚੰਗਾ, ਧੰਨਵਾਦ ਤੇਰਾ।
ਹੋਰ ਮੈਂ ਕੋਈ ਨਾ ਕੋਈ ਨਾ, ਤੇ ਆਹ ਨਾਂ ਤਾਂ ਮੇਰੀ ਲਿਖਿਆ ਨਾ?
ਹਾਂਜੀ ਹਾਂ, ਤੇਰੇ ਨਾਲ ਹੀ।
ਠੀਕ ਆ ਠੀਕ ਆ ਠੀਕ ਆ, ਕੋਈ ਗੱਲ ਨਹੀਂ।
ਮੈਂ ਕੋਈ ਨਾ ਤੇਰਾ ਸਨਮਾਨ ਕਰਾਵਾਂਗਾ, ਉਹਦੇ ਪਹੁੰਚੀ ਹਾਜ਼ਰੀ ਜ਼ਰੂਰ
ਨਾ ਮੈਂ ਉੱਥੇ ਹੀ ਰਹੂੰਗਾ, ਦੋ ਦਿਨ ਦਾ ਟੂਰਨਾਮੈਂਟ ਆ, ਦੋ ਦਿਨ ਉੱਥੇ ਹੀ ਰਹੂੰਗਾ।
ਹਾਜ਼ਰੀ।
ਹਾਜ਼ਰੀ ਲਵਾਈ।
ਬਸ ਠੀਕ ਹੈ।
ਇੱਕ ਸੱਚ ਮੈਂ ਕਹਿੰਦਾ ਸੀ, ਟਾਈਮ ਨਾਲ ਨਿਬੇੜ ਦਿਓ, ਹਨੇਰਾ ਨਾ ਕਰਿਓ।
ਨਹੀਂ ਨਹੀਂ, ਟਾਈਮ ਨਾ, ਦਸ ਵਜੇ ਆਪਾਂ ਲਾਸਟ ਦਿਨ ਦਸ ਵਜੇ ਚਲਾ ਦਿਆਂਗੇ ਓਪਨ ਦੇ ਮੈਚ।
ਹਾਂ ਹਾਂ ਹਾਂ, ਠੀਕ ਆ ਠੀਕ ਆ ਠੀਕ ਆ,
ਟੀਮਾਂ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਸਾਰਿਆਂ ਨੂੰ ਸੱਦੇ।
ਹਾਂ
ਚਲੋ ਵਧੀਆ ਵਧੀਆ ਕਰਿਆ, ਨਹੀਂ ਲੇਟ ਵਾਲੇ ਹੋ ਜਾਂਦੇ ਆ।
ਕਿਉਂਕਿ ਨਰੋਲ ਪਿੰਡ ਦੀਆਂ ਆਪਣੇ ਕੋਲ ਟੀਮਾਂ।
ਉਹ ਸੱਚ ਖੜੇ ਕਿਉਂ ਹੋ ਗਏ? ਬੈਠੋ, ਚਾਹ ਬਣਾਉਣੇ ਆ। ਕਾਲੇ ਓਏ,
ਨਹੀਂ ਚਾਹ, ਨਹੀਂ ਨਹੀਂ, ਚਾਹ ਬਸ।
ਨਹੀਂ, ਬਸ ਬਸ ਯਾਰ।
ਉਹ ਪੀ ਜੋ ਘੁੱਟ।
ਉਹ ਪਤਾ ਨਹੀਂ ਗਾਹਾਂ ਕੋਈ ਹੋਰ ਮਿਲ ਜੂ ਇੱਕ ਅੱਧਾ।
ਉਹ ਤੇਰੇ ਮੇਰੇ ਵਰਗੇ ਹੋਰ ਯਾਰ ਦੋਸਤ ਕੋਲ ਜਾਣਾ।
ਅੱਛਾ ਅੱਛਾ, ਚਲੋ ਜਾ ਆਇਓ, ਕੋਈ ਨਾ
ਠੀਕ ਹੈ ਜੀ।
ਚੰਗਾ, ਧੰਨਵਾਦ।
ਕੋਈ ਨਾ ਕੋਈ ਨਾ। ਟਰੈਕਟਰ ਟਰੂਕਟਰ ਦੀ ਲੋੜ ਹੋਈ ਦੱਸ ਦਿਓ ਚੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਹੋਰ ਚਲ ਆ ਵੀ ਵਧੀਆ ਕੰਮ ਲੱਗ ਗਏ ਹਨਾ। ਚਲ ਨਸ਼ਾ ਨੁਸ਼ਿਆਂ ਤੋਂ ਤਾਂ ਰਹਿਤ ਹੀ ਐ, ਨਹੀਂ ਤਾਂ ਤੈਨੂੰ ਪਤਾ ਹੀ ਅੱਜ ਕੱਲ ਕਿਤੇ ਉਹ ਡਿੱਗਿਆ ਪਿਆ, ਕਿਤੇ ਉਹ ਡਿੱਗਿਆ ਪਿਆ। ਵਧੀਆ ਕੰਮ ਲੱਗਿਆ ਚੱਲ।
ਗਿਆਰਾਂ ਹਜ਼ਾਰ ਰੁਪਇਆ ਲੈ ਗਏ ਬਾਈ।
ਹਾਂ ਹਾਂ, ਗਿਆਰਾਂ ਦੇਤਾ ਫਿਰ, ਤੈਨੂੰ ਪਤਾ ਤਾਂ ਹੈਗਾ ਕਈ ਵਾਰ ਟੂਰਨਾਮੈਂਟ ਵਾਲੇ ਦਿਨ ਕੋਈ ਰਿਸ਼ਤੇ ਰੁਸ਼ਤੇਦਾਰ ਆ ਜੇ, ਫਿਰ ਉੱਥੇ ਬੋਲਣਗੇ ਗਿਆਰਾਂ ਸੌ ਰੁਪਿਆ ਹਰਦੀਪ ਸਿੰਘ, ਫਿਰ ਉਹ ਸ਼ਰਮ ਜਾਊ।
ਚੱਲ ਵਧੀਆ, ਚੱਲ ਵਧੀਆ, ਇਹ ਤਾਂ ਗੱਲ ਹੈ।
ਹੁਣ ਕਿਤੇ ਗਿਆਰਾਂ ਹਜ਼ਾਰ ਫਰਕ ਪੈ ਜਾਂਦਾ ਨਾ। ਨਹੀਂ ਅਗਲਾ ਕਹਿੰਦਾ ਕਿਹੜਾ ਸਰਦਾਰ ਆ, ਸਾਡੇ ਨੇ ਟੂਰਨਾਮੈਂਟ ਵਾਸਤੇ ਤਾਂ ਗਿਆਰਾਂ ਸੌ ਦਿੱਤਾ, ਉਹ ਵੀ ਪਤਾ ਨਹੀਂ ਧੱਕੇ ਨਾਲ ਗਏ ਹੁਣ ਤਾਂ ਦਿੱਤਾਗਾ।
ਹਾਂ ਹਾਂ ਬਾਈ, ਇਹ ਤਾਂ ਇਹ ਤਾਂ ਗੱਲ ਹੈ। ਠੀਕ ਹੈ, ਠੀਕ
ਹੋਰ ਮਾੜਾ ਮੋਟਾ ਨਾ ਚੱਲਦਾ ਫੇਰ ਹੀ ਆ ਭਰਾਵਾ। ਚੱਲ ਤੂੰ ਹੱਥ ਜੇ ਨਾ ਮਾਰੀ ਜਾ, ਨੌਂਦਰਾਂ ਹੀ ਮਾਰੀ ਜਾਣਾ, ਚਾਹ ਕਰ ਲਾ ਘੁੱਟ ਪੀ ਲਿਓ ਓਏ।
ਬਣਾ ਲੈਨੇ ਆ ਬਈ, ਬਣਾ ਲੈਨੇ, ਬਣਾ ਲੈਨੇ।
ਉੱਠ ਖੜ ਫਿਰ ਹੁਣ।
ਹਾਏ ਮਾਰਾ ਵੀਰਿਆ।
ਐਂ ਨਾ ਉੱਥੇ ਵੜ ਜੀ, ਫਰਸ਼ ਲੱਗਿਆ ਹੋਇਆ, ਮਾੜੇ ਮੋਟੇ ਪੈਰ ਝਾੜ ਕੇ ਜਾਈ, ਕਿਤੇ ਐਂ ਵੜ ਜੇ ਅੰਦਰ ਉੱਥੇ ਮਸਾਂ ਫਿਰ ਨਾ ਪੋਚਾ ਲਾਉਣਾ, ਨਾ ਲੈਣਾ ਨਾ ਦੇਣਾ।
ਨਹੀਂ, ਠੀਕ ਆ ਬਈ।
ਚਲ ਇਹਦਾ ਕੀ ਦੇਖਣਾਗਾ। ਲੈ ਇਹਦਾ ਟੋਕਰਾ ਕਹੀ ਚੱਕੀ ਵੀ ਆਉਂਦਾਗਾ, ਪਤਾ ਨਹੀਂ ਕੰਜਰ ਦੇ ਨੇ ਕੰਮ ਨਿਮੇੜਿਆ ਹੋਊ ਪਤਾ ਨਹੀਂ ਨਾ। ਵੀ ਦਸ ਅੱਧੇ ਦਿਨ ਦਾ ਕੰਮ ਆ, ਉਹੀ ਪਤਾ ਨਹੀਂ ਕੀ ਹੱਥਾਂ ਤੇ ਖੁਰਕ ਹੋਈ ਆ, ਉੱਥੇ ਹੀ ਜਕਰ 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 ਕਰੀ ਜਾਊਗਾ। ਵੀ ਕੰਮ ਨਿਮੇੜ ਕੇ ਤੂੰ ਆ ਜਾ, ਦੱਸ ਸਾਰਾ ਦਿਨ ਲੰਘਾਤਾ ਨਾ, ਮੈਂ ਨਹੀਂ ਕੋਈ ਕੰਮ ਕਰਨ ਜੋਗਾ। ਜੇ ਮੈਂ ਕਿਤੇ ਵਗ ਜਾਂਦਾ ਤਾਂ ਬਸ ਇਹਨੇ ਤਾਂ ਯਾਰ ਨੇ ਤਾਂ ਡਾਹ ਕੇ ਮੰਜਾ ਪੈ ਜਾਣਾ ਸੀ, ਕਿਹੜਾ ਇਹਨੇ ਕਮਾਂਦਰਾ ਕਰਨਾ ਸੀ। ਚੱਲ ਹੁਣ ਆ ਕੇ ਕਹੂਗਾ ਪੈਸੇ ਦੇ ਦੇ, ਪਰ ਪੈਸੇ ਤਾਂ ਪਹਿਲਾਂ ਝਾਕ ਹੀ ਪੈਸਿਆਂ ਦੀ ਹੁੰਦੀ ਆ, ਕੰਮ ਕੁੰਮ ਤਾਂ ਐਸੇ ਵੈਸੇ ਹੀ ਹੁੰਦੇ ਇਹਨਾਂ ਦੇ।
ਉਹ ਚੱਲ ਮਨਾ, ਮਸਾਂ ਨਿਬੜਿਆ ਕੰਮ, ਬਹੁਤ ਕੰਮ ਸੀ, ਚੱਲੀਏ ਘਰੇ, ਜਵਾਕ ਵੀ ਡਿੱਕਦੇ, ਰੋਟੀ ਪਾਣੀ ਦਾ ਕਰਨਾ ਜਾ ਕੇ। ਓਹੋ।
ਓਹੋ ਮੇਰਾ ਵਾਹਿਗੁਰੂ ਵਾਹਿਗੁਰੂ। ਲੈ ਹੋ ਬੈਠਾ ਮੌ ਨਾਲ ਸਰਦਾਰ ਵੀ। ਦੋ ਬੰਦਿਆਂ ਦਾ ਕੰਮ ਸੀ, ਇਕੱਲੇ ਨੇ ਮਸਾਂ ਨਿਮੇੜਿਆ। ਐ ਨਹੀਂ ਵੀ ਆ ਕੇ ਹੱਥ ਵੱਟਾ ਲਵਾ ਆਂਦਾ, ਉਹੀ ਕੰਮ ਘੰਟਾ ਪਹਿਲਾਂ ਨਿਬੜ ਜਾਂਦਾ। ਸੂਰਜ ਡੁੱਬ ਗਿਆ, ਜਾ ਕੇ ਜਵਾਕਾਂ ਦਾ ਰੋਟੀ ਪਾਣੀ ਵੀ ਕਰਨਾ। ਪੈਸੇ ਦੇਣ ਵੇਲੇ ਇਸੇ ਬੰਦੇ ਨੇ ਕਿਰ ਕਿਰ ਕਰਨੀ ਆ। ਚੱਲ ਮਨਾ ਜਾ ਕੇ ਚੱਲੀਏ। ਓਹੋ
ਆ ਜਾ ਆ ਜਾ, ਸਾਰਾ ਦਿਨ ਹੀ ਲਾਦਾ ਪਤੰਦਰਾ, ਦੱਸ ਕਿੰਨਾ ਕੁ ਕੰਮ ਸੀਗਾ।
ਬਈ ਇਹ ਦੋ ਬੰਦਿਆਂ ਦਾ ਕੰਮ ਸੀਗਾ, ਤੇਰੇ ਸਾਹਮਣੇ ਹੀ ਆ, ਸਾਰਾ ਦਿਨ ਕੰਮ ਕਰੀ ਗਿਆ, ਮੈਂ ਕਿਹੜਾ ਬੈਠਾਂਗਾ।
ਮੈਂ ਕਹਣਾ ਪੰਜ ਬੰਦਿਆਂ ਦਾ ਕੰਮ ਨਾ ਹੋਵੇ ਇਹ ਤਾਂ, ਹੁਣ ਤੂੰ ਜਿੱਲਾਂਗਾ ਫਿਰ ਇਹਦੇ ਵਿੱਚ ਕੀ ਹੈਗਾ? ਕੰਮ ਤਾਂ ਸਾਰਾ ਅੱਧੇ ਦਿਨ ਦਾ ਸੀਗਾ।
ਤੇਰੇ ਸਾਹਮਣੇ ਹੀ ਬੈਠਾ ਨਹੀਂ ਮੈਂ, ਸਾਰਾ ਦਿਨ ਹੀ ਕਰੀ ਗਿਆ ਕੰਮ ਤਾਂ ਮੈਂ।
ਉਹ ਮੈਂ ਕਦੋਂ ਕਹਿਣਾ ਵੀ ਬੈਠਾ ਨਹੀਂ, ਗੱਲ ਤਾਂ ਜਿਹੜਾ ਤੇਰਾ ਹੱਥ ਹੀ ਨਹੀਂ ਚੱਲਦੇ, ਪਤਾ ਨਹੀਂ ਕਿਹਾ ਜਾ ਇੱਕ ਸਰਦਾ ਨਹੀਂਗਾ, ਤੈਨੂੰ ਬੁਲਾਉਣਾ ਪੈਂਦਾਗਾ ਵੀ ਚੱਲ ਤੇਰਾ ਵੀ ਟਾਈਮ ਪਾਸ ਹੋ ਜਾਂਦਾ, ਨਹੀਂ ਤਾਂ ਬੰਦੇ ਤਾਂ ਹੋਰ ਬਥੇਰੇ ਨੇ ਜਿਹੜੇ ਸੌ ਸੌ ਰੁਪਏ ਦੇ ਕੰਮ ਕਰਨ ਨੂੰ ਤਿਆਰ ਨੇ।
ਨਹੀਂ ਤੇਰੇ ਸਾਹਮਣੇ ਸੀ ਬਈ, ਦੇਖ ਲੈ ਸਾਰਾ ਕੰਮ ਸੀਗਾ, ਸਾਰਾ ਕਰਕੇ ਆਇਆ ਗਾ।
ਕਰਕੇ ਆਇਆ ਇਹ।
ਚੱਲ ਬਾਈ ਹੁਣ ਜਾਣਾ ਮੈਂ। ਪੈਸੇ ਪੈਸੇ ਤਾਂ ਦੇ ਦੇ।
ਚੱਲ ਵਗ ਜਾ ਫਿਰ। ਪੈਸੇ ਹੁਣ ਤੂੰ ਪੈਸੇ ਕੀ ਕਰਨੇ ਆ?
ਦਿਹਾੜੀ ਬਈ ਜਾ ਕੇ ਯਾਰ, ਜਾ ਕੇ ਸੌਦਾ ਪੱਤਾ ਲੈ ਕੇ ਜਾਣਾ, ਘਰ ਦੇ ਬਿਮਾਰ ਨੇ, ਉਹ ਦਵਾਈ ਬੂਟੀ ਵੀ ਲੈ ਕੇ ਜਾਣੀ ਆ।
ਤੇ ਮਾੜੇ ਮੋਟਾ ਐ ਵੀ ਦੇਖ ਲਿਆ ਕਰ ਭਰਾਵਾ ਵੀ ਪੈਸੇ ਲੈਣੇ ਵੀ ਆ, ਤੇਥੋਂ ਪੰਦਰਾਂ ਵੀਹ ਹਜ਼ਾਰ ਰੁਪਇਆ ਹੋ ਗਿਆ।
ਬਾਈ ਮੈਂ ਤੇਰੇ ਕਹੇ ਆਉਣਾ ਹੀ ਆ, ਤੇਰੇ ਕੰਮ ਤੇ ਆਉਣਾ ਹੀ ਆਗਾ, ਮੈਂ ਕਿਹੜਾ ਤੈਨੂੰ ਜਵਾਬ ਦਿੰਦਾ।
ਉਹ
ਕੋਈ ਨਾ ਦੇ ਦੂੰਗਾ ਪੈਸੇ ਤਾਂ, ਮੈਂ ਕਿਹੜਾ ਉਹ ਕਰ ਦਾਂਗਾ।
ਆਹ ਗੱਲ ਜਵਾਬ ਵਾਲੀ ਤਾਂ ਗੱਲ ਹੀ ਨਹੀਂ ਹੈਗੀ, ਤੂੰ ਕਿਹੜਾ ਮੁਫਤ ਆਉਣਾਗਾ, ਪੈਸੇ ਲੈ ਕੇ ਜਾਣਾਗਾ।
ਮੰਨਦਾ ਬਈ ਪੈਸੇ ਲੈ ਕੇ ਜਾਣਾ ਮੈਂ, ਕੋਈ ਨਾ ਫੇਰ ਕਿਤੇ ਕੰਮ ਕਰਾ ਦੂੰ। ਅੱਜ ਮੇਰੇ ਤੇ ਮਜਬੂਰੀ ਆ, ਮੇਰੇ ਘਰ ਦੇ ਬਿਮਾਰ ਹੋਏ ਪਏ, ਜਵਾਕਾਂ ਨੂੰ ਵੀ ਤੈਨੂੰ ਪਤਾ ਨਿਆਣੇ ਹੋ ਆਗੇ ਪੜ੍ਹਦੇ, ਉਹਨਾਂ ਨੂੰ ਵੀ ਲੈ ਕੇ ਜਾਣਾ ਸਰ।
ਆਹੋ ਤੇਰੀਆਂ ਤਾਂ ਮਜਬੂਰੀਆਂ ਨਿਬੜਦੀਆਂ ਨਹੀਂ, ਸਾਡੀਆਂ ਕਾਹਨੂੰ ਮਜਬੂਰੀਆਂ? ਤੁਹਾਨੂੰ ਪਤਾ ਜਦੋਂ ਅਸੀਂ ਆੜ੍ਹਤੀ ਤੇ ਜਾਂਦੇ ਹਾਂ ਕਿਵੇਂ ਮਿੰਨਤਾਂ ਕਰਕੇ ਪੈਸੇ ਲੈ ਕੇ ਆਉਣੇ, ਤੁਸੀਂ ਤਾਂ ਆ ਕੇ ਕਹਿ ਦਿੰਦੇ ਜੀ ਦੇ ਦਿਓ ਪੈਸੇ।
ਬਈ ਯਾਰ ਆਪਣਾ ਫੇਰ ਹੀ ਆ, ਜੇ ਕਹਿੰਦੇ ਫੇਰ ਹੀ ਆਉਂਦੇ ਆਪਾਂ।
ਉਹ ਚੱਲ ਲੈ ਜਾ ਹੁਣ ਪੈਸੇ, ਤਾਂ ਪਤਾ ਹੀ ਸੀ ਮੈਨੂੰ, ਪੈਸੇ ਤਾਂ ਲੈ ਕੇ ਹੀ ਜਾਏਂਗਾ ਤੂੰ। ਫੜ।
ਬਾਕੀ ਬਈ ਫਿਰ
ਬਾਕੀ ਕਾਹਦੇ?
ਬਾਕੀ ਬਈ ਪੰਜ ਸੌ ਰੁਪਏ ਦਿਹਾੜੀ ਚੱਲਦੀ, ਤੈਨੂੰ ਪਤਾ ਹੀ ਆ, ਆਪ ਹੀ ਦੇਖ ਲੈ ਤੂੰ।
ਉਹ ਦਿਹਾੜੀ ਦਾ ਚੱਲਦਾ ਪੰਜ ਸੌ ਰੁਪਏ, ਅੱਧੇ ਦਿਨ ਦਾ ਤਾਂ ਨਹੀਂ ਚੱਲਦਾ। ਲੈ ਪੰਜਾਹ ਹੋਰ ਲੈ ਜਾ, ਕੰਮ ਤਾਂ ਅੱਧੇ ਦਿਨ ਦਾ ਸੀ, ਹੁਣ ਤੂੰ ਦਿਹਾੜੀ ਲਾਤੀ, ਮੈਂ ਕੀ ਕਰਾਂ ਇਹ ਚ?
ਬਾਈ ਯਾਰ ਤੇਰੇ ਸਾਹਮਣੇ ਆ, ਦੋ ਬੰਦਿਆਂ ਦਾ ਕੰਮ ਸੀ, ਇਕੱਲੇ ਬੰਦੇ ਨੇ ਕਰਿਆ। ਮੈਂ ਵੀ ਮਜਬੂਰੀ ਆ ਮੇਰੀ, ਮੈਨੂੰ ਉਹ ਤਾਂ ਨਹੀਂ ਹੈਗਾ, ਮੇਰੇ ਘਰ ਦੇ ਬਿਮਾਰ ਆ ਗਏ, ਜਵਾਕਾਂ ਨੂੰ ਲੈ ਕੇ ਜਾਣਾ ਸਾਰਾ ਕੁਛ।
ਫਿਰ ਕੱਲ ਨੂੰ ਐ ਕਰੀ, ਕੱਲ ਨੂੰ ਇੱਕ ਹੱਥ ਨਾਲ ਕੰਮ ਕਰਨ ਲੱਗ ਜੀ, ਆ ਕੇ ਕਹਦੀ ਚਾਰ ਬੰਦਿਆਂ ਦਾ ਕੰਮ ਸੀਗਾ।
ਨਹੀਂ ਇੱਕ ਹੱਥ ਨਾਲ ਤਾਂ ਤੇਰੇ ਸਾਹਮਣੇ ਆ ਮੈਂ ਕੰਮ ਮੈਂ ਤਾਂ ਕਰੀ ਗਿਆਗਾ।
ਉਹ ਤਾਂ ਮੈਂ ਇੱਥੇ ਬੈਠਾ ਸੀਗਾ, ਤੂੰ ਤਾਂ ਨਹੀਂ ਅੱਠ ਦਿਨ ਲਾਉਂਦਾ ਇੰਨੇ ਕੰਮ ਤੇ।
ਨਹੀਂ ਬਾਈ ਐਂ ਤਾਂ ਹੁਣ ਕਹਿਣ ਨੂੰ ਜੇ ਮਰਜ਼ੀ ਕਹੀ ਚਲੋ, ਕੰਮ ਕਰਾ ਕੇ ਤਾਂ ਤੁਸੀਂ ਜਿਉ ਜਿਹੜਾ ਮਰਜ਼ੀ ਕੁਛ ਕਹਿ ਦਿਓ, ਜਿਹੜਾ ਮਰਜ਼ੀ ਨਾਮ ਦੇ ਦਿਓ ਤੁਸੀਂ।
ਉਹ ਭਰਾਵਾ ਐ ਕਰਿਆ ਕਰ, ਮੇਰੇ ਤਾਂ ਤੈਨੂੰ ਆਉਣ ਦੀ ਲੋੜ ਨਹੀਂਗੀ, ਜਿੱਦੇ ਮੇਰੇ ਪੈਸੇ ਦੇ ਜਾ ਬਸ, ਆਪਦਾ ਕਿਸੇ ਦੇ ਹੋਰ ਵਗ ਜਾ ਕਰ। ਨਾਲੇ ਪੈਸੇ ਲੈ ਜਾਂਦੇ ਹੋ, ਨਾਲੇ ਉਤੋਂ ਚਤਰਾਈਆਂ ਕਰੀ ਜਾਂਦੇ ਹੋ।
ਨਹੀਂ ਬਾਈ ਚਤਰਾਈਆਂ ਵਾਲੀ ਤਾਂ ਕਿਹੜੀ ਗੱਲ ਆ, ਚੱਲ ਕੋਈ ਗੱਲ ਨਹੀਂ ਬਾਈ, ਬਾਕੀ ਦਾ ਕਦੋਂ ਦੇਵੋਗੇ ਉਹ ਤਾਂ ਦੱਸ ਦਿਓ।
ਕੋਈ ਬਾਕੀ ਬੁੱਕੀ ਦਾ ਨਹੀਂ ਦਿੰਦਾਗਾ ਮੈਂ, ਜਿੰਨਾ ਕੰਮ ਸੀ ਉਹਨਾਂ ਤੇਰਾ ਹੱਕ ਦੇਤਾ। ਤੂੰ ਦੱਸ ਵੀ ਮੈਨੂੰ ਪੈਸੇ ਕਦੋਂ ਦੇਂਗਾ?
ਕੋਈ ਨਾ ਬਈ, ਮੈਂ ਤੇਰੇ ਕੰਮ ਕਰਾ ਦੂੰ। ਕੋਈ ਆ ਪਿਆ ਤੁਹਾਡਾ ਸੰਦ ਜਿਹੜਾ ਕਿੱਥੇ ਰੱਖਣਾ ਹੁੰਦਾ।
ਲੈ ਅੱਗੇ ਸਮਾਨ ਕਿੱਥੇ ਰੱਖਣਾ, ਤੈਨੂੰ ਪਤਾ ਨਹੀਂ ਸਮਾਨ ਕਿੱਥੇ ਰੱਖਣਾਗਾ? ਕੋਈ ਨਵਾਂ ਆਇਆਗਾ, ਜਿੱਥੋਂ ਚੱਕਿਆ ਸੀ ਉੱਥੇ ਹੀ ਰੱਖ ਦੇ ਜਾਂ ਮੇਰੇ ਸਿਰ ਤੇ ਰੱਖ ਦੇ।
ਕੋਈ ਨਾ ਬਈ, ਰੱਖ ਦਿੰਦੇ, ਅੰਦਰ ਰੱਖ ਦਿੰਦੇ।
ਰੱਖ ਦਿੰਨਾਗਾ, ਇਹ ਚ ਪੁੱਛਣ ਵਾਲੀ ਤਾਂ ਗੱਲ ਹੀ ਨਹੀਂ ਸੀ।
ਚੱਲ ਕੋਈ ਨਾ ਬਈ, ਪੁੱਛ ਲਿਆ।
ਚੱਲ ਵਗ ਜਾ ਵਗ ਜਾ। ਪਤਾ ਨਹੀਂ ਕੀ ਕੰਜਰ ਦੇ ਕਰਦੇ ਆ ਕੀ ਨਾ ਕਰਦੇ ਆ, ਵੀ ਤੁਹਾਨੂੰ ਇੱਕ ਦਾ ਕੰਮ ਦਿੰਦੇ ਆ, ਉੱਤੇ ਤੁਹਾਡੀਆਂ ਲੱਤਾਂ ਝੱਲਦੇ ਆਂਗੇ। ਦੱਸ ਸਿਰ ਤੇ ਰੱਤ ਰੱਖਣ ਨੂੰ ਫਿਰਦੇ ਹੋ ਤੁਸੀਂ ਤਾਂ। ਰੱਖਣਾ ਸਮਾਨ ਦੱਸ। ਹਾਂ ਕੱਟ।
ਲੈ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ ਅੱਜ ਕੱਲ੍ਹ। ਦਸਾਂ ਨੌਹਾਂ ਦੀ ਕਿਰਤ ਕਰੀ ਆ, ਮਰਦਾ ਖਪਦਾ ਰਿਹਾ, ਢਾਈ ਸੌ ਰੁਪਏ ਕੱਢ ਕੇ ਫੜਾਤਾ। ਅਰੇ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ, ਬਾਹਲਾ ਕੰਜੂਸ ਆ। ਉਹਨਾਂ ਨੇ ਕਿਹਾ ਬਾਈ ਕਹਿੰਦੇ ਪਰਚੀ ਕਟਾ ਦੇ ਟੂਰਨਾਮੈਂਟ ਖਾਤਰ, ਹੁੱਬ ਕੇ ਗਿਆਰਾਂ ਹਜ਼ਾਰ ਰੁਪਏ ਦੀ ਕਟਾਤੀ। ਜੇ ਮੈਂ ਮੰਗਿਆ, ਮੇਰੇ ਤੇ ਮਜਬੂਰੀ ਆ, ਵਕਤ ਪਿਆ ਵਾ ਕਿ ਹਾਂ ਹਾਂ ਤੇਥੋਂ ਪੈਸੇ ਲੈਣੇ ਆ, ਪੈਸੇ ਲੈਣੇ ਆ। ਮੈਂ ਕਿਹੜਾ ਕੁਛ ਉਹ ਕਰਦਾ, ਆਉਂਦਾ ਵੀ ਨਾ ਹੋਵੇ। ਚੱਲੀਏ ਬਾਈ?
ਕਿੱਧਰ ਚੱਲੀਏ ਹੁਣੀ?
ਪਿੰਡ ਮੈਨੂੰ ਛੱਡ ਦੀ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਛੱਡਦੀ ਇਹਨੂੰ ਚੌਧਰੀ ਨੂੰ। ਤੂੰ ਵਗ ਜਾ ਤੁਰ ਕੇ, ਮੈਨੂੰ ਤਾਂ ਹਜੇ ਕੰਮ ਆ, ਮੈਂ ਤਾਂ ਹਜੇ ਟਾਈਮ ਲਾ ਕੇ ਆਉਂਗਾ। ਮੇਰੇ ਨਾਲ ਕਿਹੜਾ ਵਿਆਹ ਹੈਗਾ ਤੂੰ?
ਉਹ ਵਿਆਹ ਨਹੀਂ ਬਾਈ, ਇੰਨੇ ਦੂਰ ਵਾਲੇ ਪਿੰਡ ਆ, ਤੈਨੂੰ ਪਤਾ ਤੁਰ ਕੇ ਜਾਣਾ ਜਾ ਕੇ ਸੌ ਕੰਮ ਨੂੰ, ਮੈਨੂੰ ਐਸੇ ਚੱਲ ਤੇਰੇ ਨਾਲ ਚੱਲ ਵੜਦਾ।
ਫਿਰ ਸਾਈਕਲ ਸੁਕਲ ਲਿਆਇਆ ਕਰੋ।
ਚੱਲ ਕੋਈ ਗੱਲ
ਹੈਂ ਕਿ ਬੇਲੀਆਂ ਖਾਣ ਤੇ ਗਿੱਜਿਓ। ਨਾਲੇ ਉਹ ਮੰਜਾ ਜਿਹਾ ਧਰ ਜਾ ਚੱਕ ਕੇ।
ਘਰ ਜਾਣਾ ਬਾਈ, ਕੋਈ ਗੱਲ ਨੀ।
ਉਹੀ ਸਾਰਾ ਦਿਨ ਨਵਾਬ ਬਣੇ ਰਹਿਣਾ। ਦੱਸ ਕਿਉਂ ਹੱਥਾਂ ਤੇ ਮਹਿੰਦੀ ਮੁੰਦੀ ਲੱਗੀ ਆ ਓਏ?
ਘਰੇ ਕੰਮ ਕਰਨੇ।
ਉਹੀ ਬੋਲੀ ਜਾਂਦਾ, ਬੁੜ ਬੁੜ ਕਰੀ ਜਾਊਗਾ, ਪਤਾ ਨਹੀਂ ਕੀ ਖਾਂਦਾਗਾ। ਉੱਥੇ ਅੰਦਰ ਧਰ ਦੇ ਇਹਨੂੰ। ਹਰੇਕ ਕੰਮ ਕਹਿ ਕੇ ਕਰਾਉਣਾ ਪੈਂਦਾ, ਹਰੇਕ ਕੰਮ ਕਹਿ ਕੇ ਨਹੀਂ ਕਰਾਉਣਾ ਪੈਂਦਾਗਾ। ਦੱਸ ਵੀ ਆਪਦੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰੋ ਮਾੜਾ ਮੋਟਾ। ਚੱਲੀਏ ਮੋਟਰਸਾਈਕਲ ਤੇ। ਮੋਟਰਸਾਈਕਲ ਤੇਰੇ ਵਾਸਤੇ ਹੀ ਲੈਤਾ ਨਾ ਮੈਂ। ਹੂੰ।